ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖੋ ਆ Digital ਮੰਗਤਾ ਜੋ ਦੀਪ ਸਿੱਧੂ ਨੂੰ ਉਸ ਸਮੇਂ ਗਦਾਰ ਕਹਿੰਦਾ ਸੀ। ਦੀਪ ਸਿੱਧੂ ਦਾ ਇਹਨਾਂ ਨੇ ਬਹੁਤ ਵਿਰੋਧ ਕੀਤਾ। ਗੁਰਪ੍ਰੀਤ ਕੋਟਲੀ ਜਦੋਂ ਧਰਨੇ ਦੇ ਵਿੱਚ ਪਹੁੰਚਿਆ ਤਾਂ ਕਿਸਾਨਾਂ ਨੇ ਉਸ ਨਾਲ ਕੀ ਸਲੂਕ ਕੀਤਾ, ਤੁਸੀਂ ਦੇਖ ਸਕਦੇ ਹੋ। ਉਸ ਨੂੰ ਧੱਕੇ ਮਾਰ ਕੇ ਉੱਥੋਂ ਕੱਢਿਆ, ਕਿਉਂਕਿ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਦੀਪ ਸਿੱਧੂ ਦਾ ਉਦੋਂ ਰੱਜ ਕੇ ਸ਼ਰੇਆਮ ਵਿਰੋਧ ਕੀਤਾ, ਉਸ ਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ। ਤੇ ਇਹ ਪੰਜ ਪੰਜ ਰੁਪਈਏ ਮੰਗਣ ਵਾਲਾ Digital ਮੰਗਤਾ, ਤੁਹਾਨੂੰ ਇਹਦੇ ਬਾਰੇ ਪਤਾ ਹੀ ਹੋਣਾ। ਤੇ ਉੱਥੇ ਕਿਸਾਨਾਂ ਨਾਲ ਕਾਫੀ ਕਹਾ ਸੁਣੀ ਹੋਈ ਇਹਦੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਲਾਹਨਤੀ ਦੀ ਬੇਇੱਜ਼ਤੀ ਹਰ ਇੱਕ ਦੇ ਕੋਲ ਪਹੁੰਚ ਸਕੇ ਜੋ ਇਹਦੇ ਨਾਲ ਹੋਇਆ। ਤੇ ਸੰਗਤਾਂ ਨੂੰ ਅਪੀਲ ਹੈ ਕਿ ਇੱਕ ਰਜਿੰਦਰ ਦੀਪ ਸਿੰਘ ਵਾਲਾ ਤੇ ਮੱਟ ਸ਼ੇਰੋਂ ਵਾਲਾ ਜਦੋਂ ਉਹ ਧਰਨੇ ਦੇ ਵਿੱਚ ਪਹੁੰਚਣ ਤਾਂ ਉਹਨਾਂ ਨਾਲ ਵੀ ਇਸ ਤਰ੍ਹਾਂ ਦਾ ਸਲੂਕ ਕੀਤਾ ਜਾਵੇ, ਇੱਦਾਂ ਹੀ ਧੱਕੇ ਮਾਰ ਕੇ ਕੱਢਿਆ ਜਾਵੇ ਉਹਨਾਂ ਨੂੰ ਵੀ ਧਰਨੇ ਦੇ ਵਿੱਚੋਂ। ਤਾਂ ਅੱਜ ਇਹਨਾਂ ਨੂੰ ਸਬਕ ਮਿਲ ਗਿਆ ਹੋਣਾ ਦੀਪ ਦੇ ਵਿਰੋਧੀਆਂ ਨੂੰ, ਦੀਪ ਸਿੱਧੂ ਦਾ ਵਿਰੋਧ ਕਰਨ ਵਾਲਿਆਂ ਨੂੰ, ਕਿ ਤੁਸੀਂ ਉਦੋਂ ਦੀਪ ਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ, ਅੱਜ ਦੀਪ ਦੀ ਹੈਸੀਅਤ ਜੇ ਲੋਕਾਂ ਦੇ ਵਿੱਚ ਕੀ, ਕਿਸਾਨਾਂ ਦੇ ਵਿੱਚ ਕੀ, ਤੇ ਤੁਹਾਡੀ ਹੈਸੀਅਤ ਜੋ ਲੋਕਾਂ ਦੇ ਵਿੱਚ ਕੀ ਆ, ਤੁਸੀਂ ਦੇਖ ਹੀ ਸਕਦੇ ਹੋ ਕਿ ਤੁਹਾਡਾ ਕੀ ਹਾਲ ਹੋ ਰਿਹਾ। ਤੁਹਾਨੂੰ ਧਰਨੇ ਦੇ ਵਿੱਚ ਵੜਨ ਵੀ ਨਹੀਂ ਦਿੱਤਾ ਜਾਂਦਾ। ਤੇ ਦੂਜੇ ਪਾਸੇ ਅੱਜ ਲੋਕ ਦੀਪ ਸਿੱਧੂ ਨੂੰ ਧਰਨੇ ਦੇ ਟਾਈਮ ਯਾਦ ਕਰਦੇ ਨੇ ਕਿ ਜੇ ਸਾਡਾ ਭਰਾ ਹੁੰਦਾ ਤਾਂ ਅੱਜ ਸ਼ਾਇਦ ਹੁਣ ਨੂੰ ਅਸੀਂ ਦਿੱਲੀ ਪਹੁੰਚੇ ਹੁੰਦੇ। ਤੇ ਦੂਜੇ ਪਾਸੇ ਇਹਨਾਂ ਦਾ ਹਾਲ ਦੇਖੋ ਗੁਰਪ੍ਰੀਤ ਕੋਟਲੀ ਦਾ, ਕਿਵੇਂ ਉੱਥੋਂ ਧੱਕੇ ਮਾਰ ਕੇ ਉਹਨੂੰ ਕੱਢਿਆ ਗਿਆ ਧਰਨੇ ਦੇ ਵਿੱਚੋਂ। ਬਹੁਤ ਵਧੀਆ ਕੀਤਾ ਕਿਸਾਨਾਂ ਨੇ, ਇੱਦਾਂ ਹੀ ਹੋਣਾ ਚਾਹੀਦਾ। ਤੇ ਜਦੋਂ ਦੀਪ ਸਿੰਘ ਵਾਲਾ, ਰਜਿੰਦਰ ਤੇ ਮੱਠ ਸ਼ੇਰੋਂ ਵਾਲਾ ਪਹੁੰਚਣ, ਅਪੀਲ ਹੈ ਜਿੱਥੇ ਵੀ ਉਹ ਦਿਖਣ ਉਹਨਾਂ ਨੂੰ ਵੀ ਧੱਕੇ ਮਾਰ ਕੇ ਇੱਦਾਂ ਹੀ ਉੱਥੋਂ ਕੱਢਿਆ ਜਾਵੇ, ਕਿਉਂਕਿ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਦੀਪ ਨੂੰ ਉਦੋਂ ਬਹੁਤ ਜ਼ਿਆਦਾ ਤੰਗ ਵੀ ਕਹਿ ਸਕਦੇ ਕੀਤਾ ਸੀ, ਦੀਪ ਸਿੱਧੂ ਦਾ ਵਿਰੋਧ ਕੀਤਾ ਤੇ ਉਹਦੀ ਜੋ ਕਹਿ ਲਈਏ ਆਤਮਾ ਬਹੁਤ ਜ਼ਿਆਦਾ ਦੁਖੀ ਕੀਤੀ ਸੀ ਇਹਨਾਂ ਬੰਦਿਆਂ ਨੇ, ਕਿਉਂਕਿ ਇਹ ਗਦਾਰ ਦਾ ਸਰਟੀਫਿਕੇਟ ਦੇਣ ਵਾਲੇ ਇਹੀ ਤਿੰਨ ਚਾਰ ਜਾਣੇ ਸੀਗੇ। ਇਹ ਜਦੋਂ ਵੀ ਪਹੁੰਚਣ ਇਹਨਾਂ ਨਾਲ ਇਹੀ ਸਲੂਕ ਹੋਵੇ। ਤੇ ਕਿੱਡਾ ਬੇਸ਼ਰਮ ਬੰਦਾ, ਇੰਨੀ ਬੇਇੱਜ਼ਤੀ ਹੋਣ ਦੇ ਬਾਵਜੂਦ ਵੀ ਲਾਈਵ ਵੀਡੀਓ ਬਣਾ ਰਿਹਾ। ਤੁਸੀਂ ਦੇਖੋ ਵੀਡੀਓ ਬਣਾ ਰਿਹਾ, ਕਿੱਡਾ ਬੇਸ਼ਰਮ, ਕਿੱਡਾ ਚਵਲ ਬੰਦਾ ਆਪਾਂ ਕਹਿ ਸਕਦੇ ਹਾਂ ਇਹਨੂੰ। ਬਹੁਤ ਵਧੀਆ ਕੀਤਾ ਕਿਸਾਨਾਂ ਨੇ। ਅਪੀਲ ਆ ਸਾਰੇ ਦੋਸਤਾਂ ਨੂੰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਤੁਹਾਨੂੰ ਕਿਵੇਂ ਲੱਗਾ ਜਾਂ ਇਹਨਾਂ ਦਾ ਵਿਰੋਧ ਹੋਣਾ ਚਾਹੀਦਾ ਜਾਂ ਨਹੀਂ, ਤੁਸੀਂ ਜ਼ਰੂਰ ਦੱਸਿਓ ਸਾਰੇ ਦੋਸਤ। ਮੇਰੇ ਹਿਸਾਬ ਨਾਲ ਇਹਨਾਂ ਤਿੰਨਾਂ ਚਾਰਾਂ ਨੂੰ ਇੱਦਾਂ ਹੀ ਧੱਕੇ ਮਾਰ ਕੇ ਉੱਥੋਂ ਕੱਢਣਾ ਚਾਹੀਦਾ, ਫੇਰ ਹੀ ਅਕਲ ਆਊ। ਇਹਨਾਂ ਨੂੰ ਸਬਕ ਲੈ ਲੈਣਾ ਚਾਹੀਦਾ ਕਿ ਦੀਪ ਦੀ ਹੈਸੀਅਤ ਅੱਜ ਕੀ ਆ ਤੇ ਤੁਹਾਡੀ ਕੀ ਆ, ਤੁਸੀਂ ਉਹਨੂੰ ਸਰਟੀਫਿਕੇਟ ਦਿੱਤੇ।